ਪੰਜਾਬ tv ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਪੱਤਰਕਾਰ ਡਾਕਟਰ ਅਕਬਰ ਮਹਿਬੂਬ। ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਆਗੂ ਅਤੇ ਲੋਕਾਂ ਵਿੱਚ ਆਪਣੀ ਵਿਲੱਖਣ ਪਛਾਣ ਬਣਾਉਣ ਵਾਲੇ ਯੁੱਗ ਪੁਰਸ਼ ਨੇਤਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜੋ ਕਿ ਅਠਾਈ ਮਈ ਨੂੰ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਇਸ ਰੰਗਲੀ ਦੁਨੀਆ ਤੋਂ ਕੂਚ ਕਰ ਗਏ ਸਨ। ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੀ ਸੰਗਰੂਰ ਰਿਹਾਇਸ਼ ਵਿਖੇ ਸੰਗਤਾਂ ਦੇ ਦਰਸ਼ਨਾਂ ਲਈ ਬੀਤੇ ਕੱਲ੍ਹ ਦਸ ਵਜੇ ਤੋਂ ਦੋ ਢਾਈ ਵਜੇ ਤੱਕ ਰੱਖਿਆ ਗਿਆ। ਇਸ ਉਪਰੰਤ ਉਹਨਾਂ ਨੂੰ ਪਿੰਡ ਉੱਭਾਵਾਲ ਵਿਖੇ ਹਜ਼ਾਰਾਂ ਹੀ ਨਮ ਅੱਖਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜੇਕਰ ਗੱਲ ਕਰੀਏ ਉਹਨਾਂ ਦੇ ਸਿਆਸੀ ਸਫ਼ਰ ਦੀ, ਸਰਦਾਰ ਢੀਂਡਸਾ ਜੀ ਦਾ ਸਿਆਸੀ ਸਫ਼ਰ ਰਣਬੀਰ ਕਾਲਜ ਸੰਗਰੂਰ ਤੋਂ ਸ਼ੁਰੂ ਹੋਇਆ। ਉਹ ਪਹਿਲੀ ਵਾਰ ਰਣਬੀਰ ਕਾਲਜ ਸੰਗਰੂਰ ਦੇ ਪ੍ਰਧਾਨ ਬਣੇ। ਉਹਨਾਂ ਦੀ ਕਾਬਲੀਅਤ ਨੂੰ ਦੇਖਦਿਆਂ ਹੋਇਆਂ ਪਿੰਡ ਉੱਭਾਵਾਲ ਵਾਸੀਆਂ ਨੇ ਸਰਦਾਰ ਢੀਂਡਸਾ ਜੀ ਨੂੰ ਪਿੰਡ ਦਾ ਸਰਪੰਚ ਬਣਾਇਆ ਗਿਆ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਚਾਰ ਤੱਕ ਵਾਜਪਾਈ ਦੀ ਸਰਕਾਰ ਸਮੇਂ ਉਹ ਕੇਂਦਰੀ ਮੰਤਰੀ ਰਹੇ। ਲੋਕ ਸਭਾ ਹਲਕਾ ਸੰਗਰੂਰ, ਲਹਿਰਾ ਗਾਗਾ, ਬਰਨਾਲਾ ਵਿੱਚ ਉਹਨਾਂ ਨੂੰ ਵੱਡੀ ਲੀਡ ਨਾਲ ਜਿੱਤ ਹਾਸਲ ਹੁੰਦੀ ਰਹੀ। ਦੋ ਹਜ਼ਾਰ ਉੱਨੀ ਵਿੱਚ ਸਰਦਾਰ ਢੀਂਡਸਾ ਨੂੰ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਉਹਨਾਂ ਨੇ ਕਿਸਾਨੀ ਸੰਘਰਸ਼ ਸਮੇਂ ਵਾਪਸ ਕਰ ਦਿੱਤਾ। ਉਹਨਾਂ ਦੇ ਸਪੁੱਤਰ ਲਹਿਰਾ ਗਾਗਾ ਤੋਂ ਸਾਬਕਾ ਵਿਧਾਇਕ ਰਹੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਨਾਲ ਸੈਂਕੜੇ ਹੀ ਅਕਾਲੀ ਦਲ ਦੇ ਆਗੂ ਤੇ ਵਰਕਰਾਂ ਨੇ ਸਮੂਹ ਢੀਂਡਸਾ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਅੰਤਿਮ ਸੰਸਕਾਰ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਤੇ ਸਾਬਕਾ ਉਪ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ, ਗੋਬਿੰਦ ਸਿੰਘ ਲੌਂਗੋਵਾਲ, ਪ੍ਰੇਮ ਸਿੰਘ ਚੰਦੂਮਾਜਰਾ, ਪੰਜਾਬ ਪ੍ਰਧਾਨ ਅਸ਼ਵਨੀ ਸੋਢੀ, ਵਿਧਾਇਕ ਅਮਨ ਅਰੋੜਾ, ਵਿਧਾਇਕ ਨਰਿੰਦਰ ਕੌਰ ਭਰਾਜ, ਮਨਪ੍ਰੀਤ ਸਿੰਘ ਬਾਦਲ ਸਾਬਕਾ ਵਿੱਤ ਮੰਤਰੀ, ਸ਼ੇਰਗੜ੍ਹ ਚੀਮਾ ਤੋਂ ਬਾਬਾ ਹਰਦੀਪ ਸਿੰਘ, ਹਲਕਾ ਮਲੇਰਕੋਟਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਤਰਲੋਚਨ ਸਿੰਘ ਧਲੇਰ, ਮਨਦੀਪ ਸਿੰਘ ਮਾਣਕਵਾਲ, ਐਡਵੋਕੇਟ ਸ਼ਮਸ਼ਾਦ ਅਲੀ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਜ਼ਿਲ੍ਹਾ ਮੀਤ ਪ੍ਰਧਾਨ ਤੁਫੈਲ ਮਲਕ, ਨਸੀਰ ਭੱਟੀ, ਸਰਾਜਦੀਨ ਸਰੌਦ, ਸਾਬਕਾ ਸਰਪੰਚ ਇਸ਼ਾਕ ਮੁਹੰਮਦ ਤੱਖਰ, ਸੋਮਾ ਖਾਂ, ਮੁਹੰਮਦ ਸਲੀਮ ਆਦਿ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਦੇ ਵੱਡੀ ਗਿਣਤੀ ਆਗੂ ਤੇ ਵਰਕਰਾਂ ਨੇ ਸਰਦਾਰ ਢੀਂਡਸਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਇਸ ਮੌਕੇ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਸਰਕਾਰੀ ਸਨਮਾਨਾਂ ਨਾਲ ਅੰਤਿਮ ਸਲਾਮੀ ਵੀ ਦਿੱਤੀ ਗਈ। ਦੇਖੋ ਪੂਰੀ ਵੀਡੀਓ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਤਕੜਾ ਕਰਨ ਵਾਸਤੇ ਔਰ ਪੰਜਾਬੀਅਤ ਨੂੰ, ਪੰਜਾਬ ਦੇ ਹਿੱਤਾਂ ਨੂੰ ਤਕੜਾ ਕਰਨ ਵਾਸਤੇ ਆਪਣੇ ਜੀਵਨ ਦਾ ਵਡਮੁੱਲਾ ਸਮਾਂ ਜਨਤਾ ਦੀ ਸੇਵਾ ਵਿੱਚ ਦਿੱਤਾ। ਅੱਜ ਅਸੀਂ ਉਸ ਆਗੂ ਤੋਂ ਵਾਂਝੇ ਹੋ ਗਏ ਹਾਂ। ਕੋਈ ਐਸੀ ਅੱਖ ਨਹੀਂ ਜਿਹੜੀ ਅੱਖ ਦੇ ਵਿੱਚੋਂ ਹੰਝੂ ਨਾ ਹੋਣ, ਕਿਉਂਕਿ ਅੱਜ ਪੰਜਾਬੀਆਂ ਦਾ ਔਰ ਪੰਥ ਦਰਦੀਆਂ ਦਾ ਉਹ ਮਹਾਨ ਆਗੂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚੱਲਿਆ, ਜਿਸ ਨੇ ਜ਼ਿੰਦਗੀ ਦੇ ਵਿੱਚ ਆਪਣਾ ਹਰ ਪੱਖ ਇਮਾਨਦਾਰੀ, ਦ੍ਰਿੜਤਾ ਤੇ ਪਰਪੱਕਤਾ ਨਾਲ ਨਿਭਾਇਆ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀਆਂ ਪੰਥ ਪ੍ਰਤੀ ਸੇਵਾਵਾਂ, ਸਮਾਜ ਅਤੇ ਪੰਜਾਬੀਅਤ ਪ੍ਰਤੀ ਸੇਵਾਵਾਂ ਨੂੰ ਪੂਰੇ ਪੰਜਾਬ ਦੇ ਲੋਕ ਅਤੇ ਪੰਥਕ ਦਰਦੀ ਹਮੇਸ਼ਾ ਯਾਦ ਰੱਖਣਗੇ ਕਿ ਜਿਨ੍ਹਾਂ ਨੇ ਆਪਣੇ ਮਹਿਬੂਬ ਨੇਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਕਰ ਚੁੱਕੇ ਹੋ, ਕਿਰਪਾ ਕਰਕੇ ਥੱਲੇ ਜਾਓ। ਬਹੁਤ ਵੱਡੇ ਪੰਜਾਬ ਸਰਕਾਰ ਦੇ ਮਿਨਿਸਟਰ ਔਰ ਪੰਥਕ ਸ਼ਖਸੀਅਤਾਂ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਉਹ ਸਟੇਜ ਤੋਂ ਨੀਚੇ ਖੜੇ ਨੇ। ਉਹਨਾਂ ਨੇ ਵੀ ਆਪਣੇ ਮਹਿਬੂਬ ਨੇਤਾ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਨਾ, ਕਿਰਪਾ ਕਰਕੇ ਉੱਪਰੋਂ ਰਸਤ ਹੋਣ ਦੀ ਕਿਰਪਾਲਤਾ ਕਰੋ ਜੀ। ਅੰਤਮ ਦਰਸ਼ਨ ਕਰ ਲਏ ਨੇ, ਕਿਰਪਾ ਕਰਕੇ ਉਹ ਇਸ ਉੱਪਰ ਜੋ ਮੈਂ ਖੜਾ ਇਸ ਤੋਂ ਨੀਚੇ ਉਤਰਨ ਦੀ ਕਿਰਪਾਲਤਾ ਕਰੋ ਜੀ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਨੀਚੇ ਆਪਣੇ ਮਹਿਬੂਬ ਨੇਤਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਵੇਟ ਵਿੱਚ ਖੜੇ ਨੇ, ਇੰਤਜ਼ਾਰ ਵਿੱਚ ਖੜੇ ਨੇ। ਸਹਿਯੋਗ ਦਿਓ ਕਿਰਪਾ ਕਰਕੇ। ਆਪਣਾ ਸਤਿਕਾਰ ਭੇਟ ਕਰਨ ਤੋਂ ਬਾਅਦ ਤੁਰੰਤ ਹੀ ਨੀਚੇ ਉਤਰਨ ਦੀ ਕਿਰਪਾਲਤਾ ਕਰੋ ਜੀ। ਤੁਹਾਡਾ ਬਹੁਤ ਧੰਨਵਾਦ। ਉਹਨਾਂ ਪੁੱਤਰਾਂ ਨੂੰ ਕੰਮ ਧੰਦੇ ਵੀ ਆਪ ਮੁਕਾਏ ਬਾਪੂ, ਚਾਅ ਲਾਡ ਅਧੂਰੇ ਨਾ ਰਹਿਣ ਦੇਵੇ, ਮੋਢੀ ਚੱਕ ਕੇ ਮੇਲੇ ਵਿਖਾਏ ਬਾਪੂ। ਚਾਰੇ ਕੁੰਟ ਪਰਵਿੰਦਰ ਸਿਆਂ ਦਿਸਣ ਖਾਲੀ, ਜਦੋਂ ਛੱਡ ਕੇ ਸੰਸਾਰ ਨੂੰ ਜਾਏ ਬਾਪੂ। ਚਾਰੇ ਕੁੰਟ ਪਰਵਿੰਦਰ ਸਿਆਂ ਦਿਖਣ ਖਾਲੀ, ਜਦੋਂ ਛੱਡ ਕੇ ਸੰਸਾਰ ਨੂੰ ਜਾਏ ਬਾਪੂ। ਅੱਜ ਜਿੱਥੇ ਸਰਦਾਰ ਪਰਵਿੰਦਰ ਸਿੰਘ ਜੀ ਢੀਂਡਸਾ ਔਰ ਸਾਡੀਆਂ ਭੈਣਾਂ ਉਸ ਪਿਤਾ ਦੇ ਆਸ਼ੀਰਵਾਦ ਤੋਂ ਸੱਖਣੇ ਹੋ ਗਏ ਨੇ, ਹਜ਼ਾਰਾਂ ਹੀ ਵਰਕਰ ਜੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਆਪਣੇ ਪਿਤਾ ਸਮਾਨ ਸਮਝਦੇ ਸਨ, ਉਸ ਆਸ਼ੀਰਵਾਦ ਤੋਂ ਵਾਂਝੇ ਹੋ ਗਏ ਨੇ। ਅੱਜ ਹਰ ਦਿਲ ਰੋ ਰਿਹਾ, ਹਰ ਅੱਖ ਨਮ ਉਸ ਮਹਾਨ ਆਗੂ ਦੀ ਇਸ ਵਿਦਾਇਗੀ ਤੇ ਹਰ ਦਿਲ ਰੋ ਰਿਹਾ, ਹਰ ਅੱਖ ਰੋ ਰਹੀ ਹੈ। ਕਦ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਦੇ ਫੇਰ ਆਉਣ ਇਸੇ ਤਰ੍ਹਾਂ ਪੰਥ ਦੀਆਂ ਮਹਾਨ ਪਰੰਪਰਾ ਨੂੰ ਕਾਇਮ ਰੱਖਣ ਲਈ ਔਰ ਪੰਜਾਬੀ ਅਤੇ ਭਾਈਚਾਰਕ ਏਕਤਾ ਨੂੰ ਕਾਇਮ ਰੱਖਣ ਲਈ ਅਜਿਹੇ ਆਗੂ ਫੇਰ ਆਉਂਦੇ ਰਹਿਣ ਤੇ ਸਾਡੇ ਸਮਾਜ ਨੂੰ ਸੇਧ ਦਿੰਦੇ ਰਹਿਣ। ਅੱਜ ਉਸ ਆਗੂ ਨੂੰ ਅਲਵਿਦਾ ਕਹਿ ਰਹੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ, ਜਿਸ ਆਗੂ ਨੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਪੰਥਕ ਮਰਜ਼ਾਦਾ ਨੂੰ ਔਰ ਪੰਥਕ ਏਕਤਾ ਤੇ ਪੰਜਾਬੀਅਤ ਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਆਪਣੀ ਰਾਜਨੀਤੀ ਦੇ ਵਿੱਚ ਰਹਿ ਕੇ ਬਹੁਤ ਵੱਡੀ ਸੇਵਾ ਨਿਭਾਈ। ਕਿ ਪੰਥਕ ਆਗੂਆਂ ਵਿੱਚੋਂ ਇੱਕ ਆਗੂ ਸਨ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦੇ ਚਲੇ ਜਾਣ ਨਾਲ ਹਰ ਇੱਕ ਪੰਥਕ ਦਰਦੀ ਇਹ ਮਹਿਸੂਸ ਕਰ ਰਿਹਾ ਕਿ ਕਿਸੇ ਵੱਡੇ ਪੰਥਕ ਦਰਦੀ ਅਤੇ ਪੰਥ ਦੀ ਹਿੱਤਾਂ ਦੀ ਰਾਖੀ ਕਰਨ ਵਾਲੇ ਆਗੂ ਤੋਂ ਅਸੀਂ ਵਾਂਝੇ ਹੋ ਗਏ ਹਾਂ। ਇਹਨਾਂ ਦੀਆਂ ਸੇਵਾਵਾਂ ਨੂੰ, ਪੰਥਕ ਸੇਵਾਵਾਂ ਨੂੰ, ਰਾਜਨੀਤਿਕ ਸੇਵਾਵਾਂ ਔਰ ਭਾਈਚਾਰਕ ਏਕਤਾ ਨੂੰ ਕਾਇਮ ਰੱਖਣ ਦੀਆਂ ਸੇਵਾਵਾਂ ਨੂੰ ਪੰਜਾਬ ਅਤੇ ਪੰਜਾਬੀਅਤ ਅਤੇ ਹਿੰਦੁਸਤਾਨ ਦੇ ਲੋਕ ਹਮੇਸ਼ਾ ਆਪਣੇ ਦਿਲ ਵਿੱਚ ਤਾਜ਼ਾ ਰੱਖਣਗੇ। ਅੱਜ ਅੰਤਮ ਵਿਦਾਇਗੀ ਮੌਕੇ ਐਡਾ ਵੱਡਾ ਮਹਾਨ ਇਕੱਠ, ਦੇਸ਼ ਦੇ ਕੋਨੇ-ਕੋਨੇ ਵਿੱਚੋਂ ਆਪਣੇ ਮਹਿਬੂਬ ਆਗੂ ਨੂੰ ਅੰਤਮ ਵਿਦਾਇਗੀ ਦੇਣ ਵਾਸਤੇ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਪਹੁੰਚਣਾ ਇਹ ਦਰਸਾਉਂਦਾ ਹੈ ਕਿ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੇ ਪਿੰਡਾ ਉਭਾਵਾਲ ਦੀ ਧਰਤੀ ਤੇ ਜਨਮ ਲੈ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਤੱਕ ਜੋ ਸਮਾਜਿਕ ਤੇ ਰਾਜਨੀਤਿਕ ਸੇਵਾਵਾਂ ਨਿਭਾਈਆਂ, ਉਹਨਾਂ ਨੂੰ ਵਿਸ਼ਵ ਦੇ ਲੋਕ ਹਮੇਸ਼ਾ ਯਾਦ ਰੱਖਣਗੇ।